ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਦੱਸਿਆ ਜਾ ਰਿਹਾ ਹੈ ਕਿ ਸਰਦੂਲਗੜ੍ਹ ਤੋਂ ਬਠਿੰਡੇ ਜਾ ਰਹੀ ਬੱਸ ਜੀਵਨ ਸਿੰਘ ਵਾਲਾ ਪਿੰਡ ਦੇ ਕੋਲ ਇੱਕ ਨਾਲਾ ਪੈਂਦਾ ਹੈ, ਉੱਥੇ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਕਾਫੀ ਸਵਾਰੀਆਂ ਜ਼ਖਮੀ ਵੀ ਹੋ ਗਈਆਂ ਨੇ। ਤੇ ਜੋ ਸਵਾਰੀਆਂ ਠੀਕ ਨਿਕਲ ਕੇ ਬਾਹਰ ਆਈਆਂ ਨੇ ਤੇ ਉਹਨਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਭਾਰੀ ਮੀਂਹ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ। ਵਾਹਿਗੁਰੂ ਮਿਹਰ ਕਰੇ ਸਾਰੀਆਂ ਸਵਾਰੀਆਂ ਉੱਪਰ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਭ ਦੇ ਘਰ ਪਰਿਵਾਰ ਨੂੰ ਪਤਾ ਲੱਗ ਸਕੇ। ਬੜਾ ਹੀ ਦੁੱਖ ਲੱਗਾ ਇਸ ਵੀਡੀਓ ਨੂੰ ਦੇਖ ਕੇ। ਪਰਮਾਤਮਾ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਆਹ ਦੇਖ ਲੈ ਵੀਰੇ, ਇੱਕ ਬੰਦਾ ਤਾਂ ਕੱਢ ਲਿਆ, ਹੇ ਰੱਬਾ ਜਿਉਂਦਾ ਹੀ ਹੋਵੇ ਵਿਚਾਰਾ ਓਏ। ਊਂ ਤਾਂ ਬਈ ਖਿੱਚੀਦਾ ਨਹੀਂ ਬੰਦੇ ਤੋਂ। ਆਹ ਦੇਖ, ਜਵਾਕ ਵੀ ਵਾਹ ਮਰ ਗਏ ਯਾਰ, ਬਾਹਲੇ ਨੁਕਸਾਨ ਹੋ ਗਿਆ ਅੱਜ ਤਾਂ।
ਅਜੇ ਤਾਂ ਪਤਾ ਨਹੀਂ ਕਾਇ ਨਿਕਲਣਗੇ।
ਆਹ ਦੇਖ ਲਓ ਬਈ।
ਬਈ।